ਸਾਡੇ ਖਰੜ ਹਲਕੇ ਦੇ ਮੁੱਖ ਸੇਵਾਦਾਰ ਸਾਡੀ ਭੈਣ ਅਨਮੋਲ ਗਗਨ ਮਾਨ ਜੀ, ਜਿਹੜੇ ਕਿ ਦਿਨ ਰਾਤ ਸਾਡੇ ਹਲਕਾ ਖਰੜ ਦੀ ਸੇਵਾ ਕਰ ਕਰ ਰਹੇ ਹਨ ਔਰ ਜਿਨ੍ਹਾਂ ਨੇ ਅੱਜ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਬਿੱਟੂ ਖੁੱਲਰ ਸਾਹਿਬ, ਜਿਹੜੇ ਕਿ ਇਸ ਮੰਡੀ ਦੇ ਕਰਤਾ ਧਰਤਾ ਵੀ ਹਨ, ਔਰ ਮੇਰੇ ਸਾਹਮਣੇ ਸਾਰੇ ਹੀ ਮੰਡੀ ਦੇ ਆੜ੍ਹਤੀ ਸਾਹਿਬਾਨ ਸਾਰੇ ਹੀ ਸਤਿਕਾਰਯੋਗ ਹਨ ਔਰ ਪੰਚ ਸਰਪੰਚ, ਸਾਡੇ ਨਗਰ ਕੌਂਸਲ ਦੇ ਸਾਰੇ ਹੀ ਆਫੀਸਰ ਸਾਹਿਬਾਨ, ਅੱਜ ਬਹੁਤ ਵਧੀਆ ਸਮਾਂ ਮਿਲਿਆ ਆਪਾਂ ਨੂੰ ਕਿ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ, ਜਿਨ੍ਹਾਂ ਨੇ ਆਪਣੀ ਦਇਆ ਦ੍ਰਿਸ਼ਟੀ ਕਰਕੇ ਨਗਰ ਕੌਂਸਲ ਨੂੰ ਹਦਾਇਤਾਂ ਕਰਕੇ ਕਿ ਸਾਡਾ ਜਿਹੜਾ ਇਹ ਵਾਰਡ ਹੈ, ਜਿਸ ਨੂੰ ਅਣਦੇਖਿਆ ਕੀਤਾ ਗਿਆ ਸੀ, ਵਾਰਡ ਨੰਬਰ ਸੋਲਾਂ ਸਤਾਰਾਂ, ਇਸ ਦੇ ਰਿਲੇਟਡ ਸਾਰੇ ਕੰਮ ਇਹਨਾਂ ਨੇ ਇਹਨਾਂ ਦੀ ਨੌਲੇਜ ਚ ਲਿਆਂਦੇ ਕਿ ਕੋਈ ਨਹੀਂ ਪੁੱਛਦਾ, ਕਿਉਂਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਢੇ ਚਾਰ ਸਾਲ ਦਾ ਵਕਫਾ ਹੋਣ ਲੱਗਿਆ ਨਗਰ ਕੌਂਸਲ ਬਣੀ ਨੂੰ, ਔਰ ਨਗਰ ਕੌਂਸਲ ਦੇ ਜਿੰਨੇ ਵੀ ਇਹ ਕਾ- ਜਿਹੜੇ ਹੁਣ ਕਾਬਜ਼ ਪ੍ਰਧਾਨ ਸਾਹਿਬ ਔਰ ਉਹਨਾਂ ਦੀ ਸਾਰੀ ਜਿਹੜੀ ਟੀਮ ਹੈ, ਉਹਨਾਂ ਨੇ ਕੀ ਕਾਰਗੁਜ਼ਾਰੀ ਕੀਤੀ ਆਪਣੇ ਸਾਰੇ ਸ਼ਹਿਰ ਦੇ ਸਾਹਮਣੇ ਹੈ। ਔਰ ਹੁਣ ਸਮਾਂ ਮਿਲਿਆ ਔਰ ਆਪਾਂ ਨੂੰ ਬਹੁਤ ਵਧੀਆ ਸਮਾਂ ਨਸੀਬ ਹੋਇਆ ਕਿ ਸਾਡੇ ਤੇ ਦਇਆ ਦ੍ਰਿਸ਼ਟੀ, ਸਾਡੇ ਤੇ ਆਸ਼ੀਰਵਾਦ ਸਾਡੇ ਭੈਣ ਅਨਮੋਲ ਗਗਨ ਮਾਨ ਜੀ ਨੇ ਕੀਤਾ। ਆਓ ਆਪਾਂ ਇਹਨਾਂ ਦਾ ਲਾਹਾ ਲਈਏ, ਜਿਸ ਦਾ ਲਾਹਾ ਲੈਂਦੇ ਹੋਏ ਇਹਨਾਂ ਨੇ ਸਾਡੀ ਨਗਰ ਕੌਂਸਲ ਨੂੰ ਆਪਣੇ ਆਦੇਸ਼ ਹੁਕਮ ਜਾਰੀ ਕਰਕੇ, ਸਾਡੇ ਸ਼ਹਿਰ ਦੇ ਲੋਕੀ ਤੰਗ ਨੇ, ਇਹ ਗਲੀਆਂ ਨਾਲੀਆਂ ਜਿੱਥੇ ਅਧੂਰੀਆਂ ਨੇ ਇਹਨਾਂ ਨੂੰ ਪੂਰਿਆਂ ਕੀਤਾ ਜਾਵੇ, ਪਾਣੀ ਦੀ ਵਿਵਸਥਾ ਜਿੱਥੇ ਗਲਤ ਹੈ, ਜੋ ਵੀ ਸਟਾਰਮ ਜਾਂ ਸੀਵਰ ਦਾ ਸਿਸਟਮ ਹੈ ਇਹਨੂੰ ਦਰੁਸਤ ਕੀਤਾ ਜਾਵੇ। ਔਰ ਇਹਨਾਂ ਨੇ ਸਾਡੀ ਗੱਲ ਨੂੰ ਮੰਨਦੇ ਆ ਅੱਜ ਇਹ ਆਪ ਨਿਕਲੇ ਹਨ। ਕਿਹੜਾ ਅੱਜ ਤੱਕ ਮੈਂ ਮੈਨੂੰ ਇੱਕ ਗੱਲ ਸਾਰੇ ਆਪਾਂ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਸਾਡੇ ਬਜ਼ੁਰਗ ਸਾਰੇ ਬੈਠੇ ਹਨ ਕਿ ਮੇਰਾ ਤਾਂ ਖਿਆਲ ਹੈ ਕਿ ਅੱਜ ਤੱਕ ਕੋਈ ਐਮਐਲਏ ਵਾਰਡਾਂ ਦੇ ਵਿੱਚ ਨਹੀਂ ਕੋਈ ਵੀ ਆਇਆ, ਪਰ ਮੈਡਮ ਸਾਡੇ ਪਹਿਲੀ ਵਾਰ ਹੈ ਜਿਹੜੇ ਕਿ ਸਾਡੇ ਵਾਰਡਾਂ ਦੇ ਵਿੱਚ ਅੱਜ ਇਹ ਘੁੰਮ ਰਹੇ ਹੈ। ਔਰ ਇਹਨਾਂ ਨੂੰ ਬਹੁਤ ਫਿਕਰ ਹੈ ਕਿ ਜਿਹੜਾ ਕਿ ਸਾਡਾ ਸ਼ਹਿਰ ਬਹੁਤ ਪਿੱਛੇ ਚਲਾ ਗਿਆ, ਕਿ ਇਸ ਨੂੰ ਅਸੀਂ ਆਪਣੇ ਜਿਹੜੇ ਵਿਕਾਸ ਦੇ ਕਾਰਜ ਹੈ ਉਹਨਾਂ ਨੂੰ ਪੂਰੇ ਕਰਕੇ ਨਾਲ ਰਲਾਇਆ ਜਾਵੇ। ਔਰ ਜਿਨ੍ਹਾਂ ਦੀ ਵੀ ਦੁੱਖ ਤਕਲੀਫ ਹੈ, ਦੇਖੋ ਸਾਢੇ ਚਾਰ ਸਾਲ ਦਾ ਵਕਫਾ, ਅਸੀਂ ਹੈਂਡੀਕੈਪਡ ਸੀਗੇ ਕਿਉਂਕਿ ਸਾਡਾ ਜ਼ੋਰ ਨਹੀਂ ਸੀ, ਕਿਉਂਕਿ ਆਪੇ ਏਜੰਡਾ ਲਿਆਉਣਾ, ਆਪੇ ਪਾਸ ਕਰਨਾ, ਆਪੇ ਫੇਲ ਕਰਨਾ। ਅਸੀਂ ਤਾਂ ਇੱਕ ਮੂਕ ਦਰਸ਼ਕ ਦਰਸ਼ਕ ਬਣ ਕੇ ਅਸੀਂ ਜਿਹੜੇ ਅਸੀਂ ਪੰਜ ਛੇ ਐਮਸੀ ਸੀਗੇ ਸਾਡੇ।
ਆਪੋਜੀਸ਼ਨ ਦੇ ਅਸੀਂ ਦੇਖਦੇ ਰਹੇ, ਪਰ ਅੱਜ ਸਾਨੂੰ ਵਾਹਿਗੁਰੂ ਨੇ ਟਾਈਮ ਦਿੱਤਾ, ਸਾਨੂੰ ਬਹੁਤ ਹੀ ਵਧੀਆ ਸੇਵਾਦਾਰ ਸਾਨੂੰ ਜਿਹੜੇ ਕਿ ਸਾਡੇ ਹਲਕੇ ਨੂੰ ਨਸੀਬ ਹੋਏ ਆ। ਅਸੀਂ ਉਹਨਾਂ ਦਾ ਬਹੁਤ ਇੱਥੇ ਪਹੁੰਚਣ ਤੇ ਜੀ ਆਇਆਂ ਵੀ ਆਖਦੇ ਹਾਂ ਸਾਰਿਆਂ ਦਾ, ਔਰ ਸਾਰੀ ਮੰਡੀ ਦੇ ਸਤਿਕਾਰਯੋਗ ਸਾਡੇ ਬਜ਼ੁਰਗਾਂ ਦਾ, ਸਾਡੇ ਆੜ੍ਹਤੀ ਸਾਹਿਬਾਨਾਂ ਦਾ, ਕਿਉਂਕਿ ਸਾਡੀ ਜਿਹੜੀ ਇਹ ਮੰਡੀ ਹੈ ਇਹ ਸਾਡੇ ਸ਼ਹਿਰ ਦਾ ਦਿਲ ਹੈ ਔਰ ਇਹ ਸਾਡਾ ਸ਼ਹਿਰ ਨੂੰ ਸਾਡਾ ਬਹੁਤ ਵੱਡਾ ਰੈਵਨਿਊ ਹੈ, ਕਿਉਂਕਿ ਇੱਥੇ ਪੰਜਾਬ ਦੇ ਕਿਸਾਨ ਆਉਂਦੇ ਆ ਔਰ ਕਿੰਨਾ ਇੱਥੇ ਦਾ ਰੈਵਨਿਊ ਹੈ। ਪੂਰੇ ਪੰਜਾਬ ਵਿੱਚ ਇਸ ਮੰਡੀ ਦਾ ਨਾਮ ਹੈ, ਕਿਉਂਕਿ ਕੁਰਾਲੀ ਦੇ ਮੰਡੀ ਦਾ ਨਾਮ ਕਦੇ ਮੰਡੀਆਂ ਦੇ ਰੇਟ ਜਦੋਂ ਦੱਸਦੇ ਹੁੰਦੇ ਸੀ ਟਰਾਂਜ਼ਿਸਟਰਾਂ ਦੇ ਵਿੱਚ ਤਾਂ ਕੁਰਾਲੀ ਮੰਡੀ ਦਾ ਨਾਮ ਪਹਿਲਾਂ ਆਇਆ ਕਰਦਾ ਸੀ। ਇਹ ਸੱਜਣ ਸਾਰੇ ਬੈਠੇ ਆ ਮੰਡੀ ਦਾ ਨਾਮ ਚਮਕਾਉਣ ਵਾਲੇ। ਮੰਤਰੀ ਜੀ, ਮੈਂ ਤਾਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੀਆਂ ਵੀ ਇਹ ਕੰਮ ਚੱਲ ਰਹੇ ਆ, ਇਹਨਾਂ ਨੂੰ ਤੁਸੀਂ ਆਪਣੇ ਕਰ ਕਮਲਾਂ ਦੇ ਨਾਲ ਜਿਸ ਤਰ੍ਹਾਂ ਅੱਜ ਤੁਸੀਂ ਸ਼ੁਰੂ ਕੀਤਾ ਹੈ, ਇਹਨੂੰ ਨਿਰੰਤਰ ਜਾਰੀ ਰੱਖਣਾ ਜੀ। ਮੈਂ ਇਹਨਾਂ ਸ਼ਬਦਾਂ ਦੇ ਨਾਲ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਖੁੱਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਮੰਤਰੀ ਨੂੰ ਸਨਮਾਨ ਕੀਤਾ ਜਾਵੇ।